ਇਹ ਕਹਾਣੀ ਮੇਰੀ ਤੇ ਮੇਰੀ ਸਹੇਲੀ ਦੀ ਹੈ। ਅਸੀਂ ਦੋਵੇਂ ਇਕੱਠੇ ਹੀ ਪੜ੍ਹਦੇ ਸੀ। ਉਸ ਨੇ ਮੈਨੂੰ ਦੱਸਿਆ ਕਿ ਉਹ ਹੋਲੀ ਦੇ ਉੱਤੇ ਆਪਣੀ ਭੈਣ ਦੇ ਘਰ ਗਈ ਸੀ, ਕਿਉਂਕਿ ਉਸ ਦੀ ਭੈਣ ਦੀ ਸਿਹਤ ਸਹੀ ਨਹੀਂ ਸੀ ਤੇ ਉਸ ਦੀ ਭੈਣ ਨੇ ਉਸ ਨੂੰ ਆਪਣੀ ਮਦਦ ਦੇ ਲਈ ਬੁਲਾਇਆ ਸੀ। ਇਹ ਕਹਾਣੀ ਮੇਰੀ ਸਹੇਲੀ ਨੇ ਮੈਨੂੰ ਦੱਸੀ। ਉਸ ਨੇ ਕਿਹਾ ਕਿ ਜਦੋਂ ਉਹ ਆਪਣੀ ਭੈਣ ਦੇ ਕੋਲ ਗਈ ਤਾਂ ਉਸ ਦੀ ਭੈਣ ਅਤੇ ਜੀਜਾ ਜੀ ਉਸ ਨੂੰ ਵੇਖ ਕੇ ਬਹੁਤ ਖੁਸ਼ ਹੋ ਗਏ ਸੀ। ਉਸ ਦੀ ਭੈਣ ਦੇ ਸਹੁਰਿਆਂ ਦੇ ਵਿੱਚ ਉਸ ਦੀ ਭੈਣ, ਉਸ ਦਾ ਜੀਜਾ ਅਤੇ ਉਸ ਦਾ ਇੱਕ ਦਿਓਰ ਸੀ, ਜੋ ਕਿ ਕਾਲਜ ਵਿੱਚ ਪੜ੍ਹਦਾ ਸੀ। ਵੇਖਣ ਦੇ ਵਿੱਚ ਬਹੁਤ ਹੀ ਸੋਹਣਾ ਸੁਨੱਖਾ ਸੀ। ਉਸ ਨੂੰ ਵੇਖ ਕੇ ਕੋਈ ਵੀ ਆਪਣਾ ਦਿਲ ਹਾਰ ਦੇਵੇ, ਜਿੱਦਾਂ ਕੋਈ ਰਾਜਕੁਮਾਰ ਹੋਵੇ। ਮੈਂ ਵੀ ਉਸ ਨੂੰ ਦੇਖ ਕੇ ਪਹਿਲੀ ਵਾਰੀ ਤਾਂ ਹੈਰਾਨ ਹੀ ਰਹਿ ਗਈ ਸੀ ਤੇ ਮੈਂ ਉਸ ਨਾਲ ਬਹੁਤ ਛੇਤੀ ਛੇਤੀ ਘੁਲ ਮਿਲ ਗਈ। ਮੇਰਾ ਉੱਥੇ ਦਿਲ ਵੀ ਲੱਗ ਗਿਆ ਸੀ। ਬਹੁਤ ਹੀ ਵਧੀਆ ਦਿਨ ਲੰਘ ਰਹੇ ਸੀ। ਮੈਂ ਆਪਣੀ ਭੈਣ ਦੀ ਮਦਦ ਕਰਦੀ, ਸਾਰੇ ਮਿਲ ਕੇ ਗੱਲਾਂ ਕਰਦੇ, ਇੰਜੋਏ ਕਰਦੇ, ਕਿੰਨੀ ਕਿੰਨੀ ਦੇਰ ਤੱਕ ਰਾਤ ਨੂੰ ਬੈਠ ਕੇ ਅਸੀਂ ਹਾਸੀ ਮਜ਼ਾਕ ਕਰਦੇ ਰਹਿੰਦੇ। ਇੱਦਾਂ ਹੀ ਕਰਦੇ ਕਰਦੇ ਮੈਨੂੰ ਉੱਥੇ ਪੰਦਰਾਂ ਦਿਨ ਬੀਤ ਗਏ ਸੀ। ਜਦੋਂ ਮੈਂ ਆਪਣੀ ਭੈਣ ਨੂੰ ਕਿਹਾ ਕਿ ਹੁਣ ਤੁਸੀਂ ਠੀਕ ਹੋ ਤਾਂ ਮੈਂ ਆਪਣੇ ਘਰ ਵਾਪਸ ਜਾਣਾ ਚਾਹੁੰਦੀ ਹਾਂ, ਪਰ ਮੇਰੀ ਭੈਣ ਨੇ ਮੈਨੂੰ ਕਿਹਾ ਕਿ ਹਾਲੇ ਜਾਣ ਦੀ ਕੀ ਕਾਹਲੀ ਹੈ, ਹੁਣ ਤੂੰ ਆਈ ਹੈ, ਕੁਝ ਦਿਨ ਹੋਰ ਰੁਕ ਜਾ। ਮੈਂ ਉਹਨਾਂ ਨੂੰ ਮਨ੍ਹਾ ਕੀਤਾ ਕਿ ਨਹੀਂ, ਮੈਂ ਜਾਣਾ ਹੈ, ਪਰ ਮੇਰੀ ਭੈਣ ਨੇ ਕਿਹਾ ਕਿ ਹੁਣ ਤੂੰ ਹੋਲੀ ਤੋਂ ਬਾਅਦ ਹੀ ਜਾਈਂ। ਇੰਨੇ ਵਿੱਚ ਮੇਰੀ ਭੈਣ ਦੇ ਦਿਓਰ ਅਤੇ ਜੀਜਾ ਜੀ ਨੇ ਵੀ ਜ਼ੋਰ ਪਾਉਣਾ ਸ਼ੁਰੂ ਕਰ ਦਿੱਤਾ ਸੀ ਅਤੇ ਉਹ ਵੀ ਕਹਿਣ ਲੱਗੇ ਕਿ ਕੁਝ ਦਿਨ ਹੋਰ ਰਹਿ ਜਾ, ਤੈਨੂੰ ਅਸੀਂ ਇੱਥੇ ਹੋਲੀ ਵਿਖਾਉਂਦੇ ਹਾਂ। ਮੈਂ ਚੁੱਪ ਕਰ ਗਈ ਸੀ, ਪਰ ਮੈਨੂੰ ਹੋਲੀ ਇੰਨੀ ਪਸੰਦ ਨਹੀਂ ਸੀ। ਪਰ ਮੈਂ ਕਹਿੰਦੀ ਵੀ ਕੀ। ਜਦੋਂ ਮੈਂ ਕਿਹਾ ਕਿ ਜੀਜਾ ਜੀ, ਮੈਨੂੰ ਤਾਂ ਹੋਲੀ ਬਿਲਕੁਲ ਵੀ ਪਸੰਦ ਨਹੀਂ, ਤਾਂ ਮੇਰੇ ਜੀਜੇ ਨੇ ਮਜ਼ਾਕ ਵਿੱਚ ਕਿਹਾ, ਪਰ ਮੈਨੂੰ ਤਾਂ ਬਹੁਤ ਪਸੰਦ ਹੈ। ਉਹਨਾਂ ਦੀ ਗੱਲ ਸੁਣ ਕੇ ਸਾਰੇ ਹੱਸਣ ਲੱਗੇ। ਮੈਂ ਉਹਨਾਂ ਨੂੰ ਦੱਸਿਆ ਕਿ ਠੀਕ ਹੈ, ਜਿੱਦਾਂ ਤੁਸੀਂ ਕਹੋ। ਫਿਰ ਮੈਂ ਚੁੱਪ ਕਰਕੇ ਬੈਠ ਗਈ ਸੀ ਅਤੇ ਉਹਨਾਂ ਦੇ ਰਹਿਣ ਲਈ ਮੰਨ ਗਈ ਸੀ। ਮੇਰੀ ਭੈਣ ਬਹੁਤ ਖੁਸ਼ ਹੋ ਗਈ ਸੀ। ਮੇਰੀ ਭੈਣ ਨੇ ਮੈਨੂੰ ਬਹੁਤ ਹੀ ਲਾਡਾਂ ਨਾਲ ਰੱਖਿਆ ਸੀ। ਅਸੀਂ ਹੋਲੀ ਵਾਲੇ ਦਿਨ ਮਿਲ ਕੇ ਬਹੁਤ ਮਠਿਆਈਆਂ ਬਣਾਈਆਂ, ਕਿਉਂਕਿ ਮੇਰੀ ਭੈਣ ਦਾ ਸ਼ਰੀਕਾ ਕਬੀਲਾ ਵੀ ਨਾਲ ਹੀ ਰਹਿੰਦਾ ਸੀ। ਉਸ ਦਿਨ ਮੇਰੇ ਜੀਜਾ ਜੀ ਨੇ ਮੈਨੂੰ ਬੁਰੀ ਤਰ੍ਹਾਂ ਰੰਗ ਦਿੱਤਾ ਅਤੇ ਉਸ ਤੋਂ ਬਾਅਦ ਫਿਰ ਭੈਣ ਦੇ ਦਿਓਰ ਨੇ ਮੇਰੇ ਮੂੰਹ 'ਤੇ ਰੰਗ ਲਾ ਦਿੱਤਾ। ਉਸ ਦੇ ਹੱਥ ਲਾਉਣ ਨਾਲ ਮੈਨੂੰ ਇੱਕ ਕਰੰਟ ਜਿਹਾ ਲੱਗਿਆ, ਜਿੱਦਾਂ ਪਤਾ ਨਹੀਂ ਕੀ ਹੋ ਗਿਆ ਸੀ। ਮੇਰਾ ਦਿਲ ਬੁਰੀ ਤਰ੍ਹਾਂ ਬੇਕਾਬੂ ਹੋ ਰਿਹਾ ਸੀ। ਇੱਕ ਅਜੀਬ ਜਿਹੀ ਹਲਚਲ ਹੋ ਰਹੀ ਸੀ। ਉਸ ਨੇ ਮੈਨੂੰ ਪਿੱਛੋਂ ਘੁੱਟ ਕੇ ਫੜ ਲਿਆ ਸੀ। ਹੋਲੀ ਖੇਡਣ ਵਿੱਚ ਸਾਰੇ ਬਹੁਤ ਮਸਤ ਸੀ। ਕਿਸੇ ਨੂੰ ਕਿਸੇ ਦਾ ਪਤਾ ਹੀ ਨਹੀਂ ਲੱਗ ਰਿਹਾ ਸੀ ਕਿ ਆਖਰ ਕੀ ਹੋ ਰਿਹਾ ਹੈ। ਮੈਂ ਵੀ ਉਸ ਦੇ ਵੱਲ ਮੂੰਹ ਕਰ ਲਿਆ ਸੀ ਤੇ ਫਿਰ ਉਸ ਨੇ ਮੈਨੂੰ ਘੁੱਟ ਕੇ ਆਪਣੇ ਨਾਲ ਲਾ ਲਿਆ ਸੀ। ਬਸ ਫੇਰ ਕੀ ਸੀ, ਮੈਂ ਵੀ ਬੇਕਾਬੂ ਹੋ ਗਈ ਅਤੇ ਉਸ ਨੇ ਮੇਰਾ ਹੱਥ ਫੜਿਆ ਤੇ ਮੈਨੂੰ ਉੱਪਰ ਚੁਬਾਰੇ ਵਿੱਚ ਲੈ ਗਿਆ। ਮੈਂ ਉੱਥੇ ਉਸ ਨੇ ਮੇਰੇ ਨਾਲ ਪਿਆਰ।
ਭਰੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਉਸ ਨੇ ਮੇਰੀ ਗੱਲ੍ਹ ਤੇ ਬੁੱਲ੍ਹਾਂ ਨੂੰ ਚੁੰਮਿਆ ਤਾਂ ਮੈਂ ਵੀ ਉਸ ਦਾ ਸਾਥ ਦੇਣਾ ਸ਼ੁਰੂ ਕਰ ਦਿੱਤਾ ਸੀ। ਮੇਰੀ ਭੈਣ ਤੇ ਜੀਜਾ ਜੀ ਤੇ ਉਸ ਦਾ ਸਾਰਾ ਸਰੀਕਾ ਕਬੀਲਾ ਨੀਚੇ ਸੀ ਤੇ ਹੋਲੀ ਵਿੱਚ ਪੂਰੇ ਮਸਤ ਸੀ। ਤੇ ਅਸੀਂ ਦੋਨੋਂ ਆਪਣੀ ਮਸਤੀ ਵਿੱਚ ਉੱਪਰ ਮਸਤ ਸੀ। ਪੂਰੇ ਦੋ ਘੰਟੇ ਤੱਕ ਅਸੀਂ ਆਪਣੇ ਆਪ ਵਿੱਚ ਮਸਤ ਰਹੇ। ਅਸੀਂ ਦੋਨੋਂ ਇੱਕ ਦੂਜੇ ਨੂੰ ਪਿਆਰ ਦਾ ਇਜ਼ਹਾਰ ਕੀਤਾ, ਕਿਉਂਕਿ ਮੈਂ ਵੀ ਸ਼ਾਇਦ ਉਸ ਨੂੰ ਪਸੰਦ ਕਰਦੀ ਸੀ। ਹੋਲੀ ਤੋਂ ਬਾਅਦ ਅਸੀਂ ਸਭ ਨੇ ਆਪਣੇ ਕੱਪੜੇ ਬਦਲ ਲਏ ਸੀ। ਸਾਰੇ ਗੱਲਾਂ ਕਰ ਰਹੇ ਸੀ ਕਿ ਕਿੱਦਾਂ ਦੀ ਹੋਲੀ ਰਹੀ, ਪਰ ਅਸੀਂ ਦੋਨੋਂ ਇੱਕ ਦੂਜੇ ਵਿੱਚ ਖੋਏ ਸੀ। ਕੋਈ ਪਤਾ ਨਹੀਂ ਲੱਗ ਰਿਹਾ ਸੀ ਕਿ ਆਖਰ ਕਿਹੜੀਆਂ ਗੱਲਾਂ ਚੱਲ ਰਹੀਆਂ ਨੇ। ਰੋਟੀ ਖਾਣ ਤੋਂ ਬਾਅਦ ਸਭ ਆਪਣੇ ਆਪਣੇ ਕਮਰੇ ਵਿੱਚ ਸੌਂ ਗਏ, ਪਰ ਮੈਂ ਬਹੁਤ ਦੇਰ ਤੱਕ ਰਾਜੂ ਲਈ ਸੋਚਦੀ ਰਹੀ, ਪਰ ਫਿਰ ਪਤਾ ਨਹੀਂ ਮੈਨੂੰ ਕਦੋਂ ਨੀਂਦ ਆ ਗਈ। ਇੱਦਾਂ ਹੀ ਇੱਕ ਮਹੀਨਾ ਬੀਤ ਗਿਆ ਸੀ ਅਤੇ ਹੁਣ ਮੈਂ ਆਪਣੀ ਭੈਣ ਨੂੰ ਘਰ ਜਾਣ ਲਈ ਵਾਪਸ ਕਹਿ ਰਹੀ ਸੀ। ਮੇਰੀ ਭੈਣ ਨੇ ਮੈਨੂੰ ਕਿਹਾ ਕਿ ਠੀਕ ਹੈ, ਤੈਨੂੰ ਰਾਜੂ ਛੱਡ ਆਊਗਾ, ਤੂੰ ਫਿਕਰ ਨਾ ਕਰ, ਪਰ ਮੈਂ ਤੈਨੂੰ ਇਕੱਲੇ ਨਹੀਂ ਜਾਣ ਦੇਣਾ। ਮੈਂ ਬੜੀ ਖੁਸ਼ੀ ਨਾਲ ਆਪਣਾ ਸਮਾਨ ਪੈਕ ਕਰ ਰਹੀ ਸੀ। ਜਿੱਥੇ ਮੈਨੂੰ ਜਾਣ ਦੀ ਖੁਸ਼ੀ ਸੀ, ਉੱਥੇ ਮੈਨੂੰ ਰਾਜੂ ਨਾਲੋਂ ਵਿਛੜਨ ਲਈ ਦੁੱਖ ਵੀ ਹੋ ਰਿਹਾ ਸੀ। ਕਿਉਂਕਿ ਹੁਣ ਮੈਂ ਉਸ ਨੂੰ ਪਿਆਰ ਕਰਦੀ ਸੀ ਤੇ ਪਸੰਦ ਕਰਦੀ ਸੀ ਅਤੇ ਇਹ ਗੱਲ ਮੈਂ ਕਿਸੇ ਨੂੰ ਕਹਿ ਵੀ ਨਹੀਂ ਸਕਦੀ ਸੀ ਕਿ ਕਿਤੇ ਮੇਰੀ ਭੈਣ ਨੂੰ ਪਤਾ ਹੀ ਨਾ ਲੱਗ ਜਾਵੇ। ਪਰ ਮੈਨੂੰ ਮਹਿਸੂਸ ਹੋ ਰਿਹਾ ਸੀ ਜਿੱਦਾਂ ਮੇਰੀ ਭੈਣ ਨੂੰ ਕੁਝ ਪਤਾ ਲੱਗਾ ਹੋਵੇ, ਮੇਰੇ ਤੇ ਰਾਜੂ ਵਿੱਚ ਕੁਝ ਨਾ ਕੁਝ ਚੱਲ ਰਿਹਾ ਸੀ। ਉਸ ਨੇ ਇਹ ਗੱਲ ਮੇਰੇ ਜੀਜਾ ਜੀ ਨੂੰ ਵੀ ਦੱਸ ਦਿੱਤੀ ਸੀ, ਪਰ ਸਾਡੇ ਦੋਨਾਂ ਤੋਂ ਚੋਰੀ ਰੱਖੀ ਸੀ। ਫਿਰ ਜਿਸ ਦਿਨ ਮੈਨੂੰ ਰਾਜੂ ਛੱਡਣ ਲਈ ਜਾ ਰਿਹਾ ਰਿਹਾ ਸੀ, ਉਸ ਦਿਨ ਮੇਰੀ ਭੈਣ ਨੇ ਮੈਨੂੰ ਕਿਹਾ ਸੀ ਕਿ ਮੈਂ ਤੇ ਤੇਰੇ ਜੀਜਾ ਜੀ ਵੀ ਛੇਤੀ ਹੀ ਆਵਾਂਗੇ, ਅਸੀਂ ਮੰਮੀ ਪਾਪਾ ਨਾਲ ਕੋਈ ਗੱਲ ਕਰਨੀ ਹੈ। ਮੈਂ ਹੈਰਾਨ ਸੀ ਕਿ ਆਖਰ ਕੀ ਗੱਲ ਕਰਨੀ ਹੈ, ਪਰ ਮੈਨੂੰ ਨਹੀਂ ਪਤਾ ਸੀ ਕਿ ਉਹਨਾਂ ਨੇ ਮੇਰੇ ਬਾਰੇ ਇਹ ਸਭ ਕੁਝ ਕਹਿਣਾ ਸੀ। ਮੈਂ ਬੜੇ ਉਦਾਸ ਮਨ ਨਾਲ ਚਲੀ ਗਈ ਸੀ। ਰਾਜੂ ਵੀ ਉਸ ਦਿਨ ਬਹੁਤ ਉਦਾਸ ਸੀ, ਪਰ ਮੈਂ ਕੀ ਕਰ ਸਕਦੀ ਸੀ। ਪੂਰੇ ਇੱਕ ਹਫ਼ਤੇ ਬਾਅਦ ਮੇਰੇ ਭੈਣ ਤੇ ਜੀਜਾ ਜੀ ਸਾਡੇ ਘਰ ਆਏ। ਉਹਨਾਂ ਦੇ ਆਉਣ ਦੇ ਵਿੱਚ ਮੈਂ ਤਰ੍ਹਾਂ ਤਰ੍ਹਾਂ ਦਾ ਖਾਣਾ ਬਣਾਇਆ। ਰੋਟੀ ਖਵਾਉਣ ਤੋਂ ਬਾਅਦ ਮੈਂ ਰਸੋਈ ਵਿੱਚ ਭਾਂਡੇ ਸਾਫ਼ ਕਰਨ ਲੱਗੀ ਅਤੇ ਉਹ ਸਾਰੇ ਆਪਸ ਵਿੱਚ ਗੱਲਾਂ ਕਰ ਰਹੇ ਸੀ। ਅਚਾਨਕ ਮੇਰੀ ਭੈਣ ਨੇ ਮੈਨੂੰ ਆਵਾਜ਼ ਮਾਰੀ। ਜਦੋਂ ਮੈਂ ਆਪਣੀ ਭੈਣ ਕੋਲ ਗਈ ਤਾਂ ਮੈਨੂੰ ਕੁਝ ਪਤਾ ਨਹੀਂ ਸੀ ਕਿ ਆਖਰ ਉਹਨਾਂ ਨੇ ਕੀ ਗੱਲ ਕਰਨੀ ਹੈ। ਉਸ ਨੇ ਮੈਨੂੰ ਕਿਹਾ ਕਿ ਮੈਂ ਤੈਨੂੰ ਕੁਝ ਪੁੱਛਣਾ ਚਾਹੁੰਦੀ ਹਾਂ, ਸੱਚ-ਸੱਚ ਦੱਸੀਂ। ਮੈਂ ਡਰ ਗਈ ਸੀ ਕਿ ਪਤਾ ਨਹੀਂ ਅਜਿਹੀ ਕੀ ਗੱਲ ਹੈ ਜੋ ਮੇਰੀ ਭੈਣ ਕਹਿ ਰਹੀ ਹੈ। ਮੈਂ ਚੁੱਪ ਕਰਕੇ ਖੜ੍ਹੀ ਹੋ ਗਈ ਸੀ। ਮੇਰੀ ਭੈਣ ਨੇ ਕਿਹਾ ਕਿ ਤੈਨੂੰ ਰਾਜੂ ਪਸੰਦ ਹੈ? ਮੈਂ ਆਪਣੀਆਂ ਅੱਖਾਂ ਨੀਵੀਆਂ ਕਰ ਲਿੱਤੀਆਂ। ਮੈਨੂੰ ਸ਼ਰਮ ਵੀ ਆ ਰਹੀ ਸੀ ਕਿ ਆਖਰ ਮੈਂ ਕੀ ਕਹਾਂ। ਜਦੋਂ ਮੇਰੀ ਭੈਣ ਨੇ ਮੈਨੂੰ ਜਦੋਂ ਦੂਜੀ ਵਾਰੀ ਪੁੱਛਿਆ ਤਾਂ ਮੈਂ ਹਲਕਾ ਜਿਹਾ ਸਿਰ ਹਿਲਾ ਦਿੱਤਾ ਸੀ।
ਮੈਂ ਬਹੁਤ ਬੁਰੀ ਤਰ੍ਹਾਂ ਡਰ ਰਹੀ ਸੀ ਕਿ ਪਤਾ ਨਹੀਂ ਕੀ ਹੋਊਗਾ, ਮੇਰੇ ਮਾਂ ਪਿਓ ਕੀ ਕਹਿਣਗੇ, ਪਰ ਮੇਰੇ ਹਾਂ ਕਰਨ ਦੇ ਨਾਲ ਸਾਰੇ ਹੀ ਉੱਚੀ ਉੱਚੀ ਹੱਸਣ ਲੱਗੇ ਅਤੇ ਮੇਰੀ ਭੈਣ ਨੇ ਮੈਨੂੰ ਆਪਣੇ ਗਲ ਨਾਲ ਲਾ ਲਿਆ ਸੀ। ਮੇਰੇ ਜੀਜਾ ਜੀ ਵੀ ਬਹੁਤ ਖੁਸ਼ ਸੀ ਅਤੇ ਮੈਨੂੰ ਵਧਾਈਆਂ ਦੇਣ ਲੱਗੇ। ਮੇਰੇ ਮਾਂ ਪਿਓ ਮੰਨ ਗਏ ਸੀ ਅਤੇ ਉਹਨਾਂ ਨੇ ਸਾਡੇ ਵਿਆਹ ਲਈ ਹਾਂ ਕਰ ਦਿੱਤੀ ਅਤੇ ਰਿਸ਼ਤਾ ਪੱਕਾ ਕਰ ਲਿਆ ਸੀ। ਮੈਂ ਬਹੁਤ ਜ਼ਿਆਦਾ ਖੁਸ਼ ਸੀ ਕਿਉਂਕਿ ਮੈਨੂੰ ਆਪਣੀ ਪਸੰਦ ਦਾ ਜੀਵਨ ਸਾਥੀ ਮਿਲ ਰਿਹਾ ਸੀ। ਇਸ ਤੋਂ ਉੱਪਰ ਹੋਰ ਕੀ ਗੱਲ ਕਰ ਸਕਦੀ ਸੀ, ਕਿਉਂਕਿ ਮੈਨੂੰ ਰਾਜੂ ਬਹੁਤ ਪਸੰਦ ਸੀ। ਮੈਂ ਫੋਨ ਉੱਤੇ ਉਸ ਨੂੰ ਸਾਰੀ ਗੱਲ ਦੱਸੀ। ਉਸ ਨੇ ਮੈਨੂੰ ਦੱਸਿਆ ਕਿ ਹਾਂ, ਮੈਨੂੰ ਪਤਾ ਹੈ, ਭਾਬੀ ਅਤੇ ਵੀਰ ਆਪਣੇ ਰਿਸ਼ਤੇ ਦੀ ਗੱਲ ਕਰਨ ਲਈ ਹੀ ਗਏ ਸੀ। ਅਸੀਂ ਦੋਨੋਂ ਬਹੁਤ ਜ਼ਿਆਦਾ ਖੁਸ਼ ਸੀ ਕਿਉਂਕਿ ਸਾਨੂੰ ਇੱਕ ਦੂਜੇ ਨੂੰ ਆਪਣੇ ਜੀਵਨ ਸਾਥੀ ਦੇ ਰੂਪ ਵਿੱਚ ਪਸੰਦ ਕਰਦੇ ਸੀ। ਪੂਰੇ ਇੱਕ ਮਹੀਨੇ ਬਾਅਦ ਸਾਡੇ ਦੋਨਾਂ ਦਾ ਵਿਆਹ ਹੋ ਗਿਆ ਸੀ ਅਤੇ ਅਸੀਂ ਹੁਣ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ ਹਾਂ ਅਤੇ ਅਸੀਂ ਸਾਰੇ ਮਿਲ ਕੇ ਬੜੀ ਖੁਸ਼ੀ ਨਾਲ ਆਪਣੇ ਪਰਿਵਾਰ ਵਿੱਚ ਰਹਿੰਦੇ ਹਾਂ ਅਤੇ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਸਾਨੂੰ ਉਸਨੇ ਇੰਨਾ ਵਧੀਆ ਪਰਿਵਾਰ ਦਿੱਤਾ। ਦੋਸਤੋ, ਤੁਹਾਨੂੰ ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਿਓ, ਚੈਨਲ 'ਤੇ ਪਹਿਲੀ ਵਾਰੀ ਆਏ ਹੋ ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।